ਤਾਂ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਸਤਲੁਜ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਿਰੋਜ਼ਪੁਰ ਦਾ ਹਰਪ੍ਰੀਤ ਸਿੰਘ ਵਹਿ ਕੇ ਪਾਕਿਸਤਾਨ ਪਹੁੰਚ ਗਿਆ, ਜਿੱਥੇ ਉਹ ਪਿਛਲੇ ਸੋਲਾਂ ਮਹੀਨੇ ਤੋਂ ਲਖਪਤ ਜੇਲ੍ਹ ਦੇ ਵਿੱਚ ਬੰਦ ਹੈ। ਇਸ ਮੌਕੇ ਹਰਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਤਿੰਨ ਹਜ਼ਾਰ ਰੁਪਏ ਜੁਰਮਾਨਾ ਤੇ ਇੱਕ ਮਹੀਨੇ ਦੀ ਸਜ਼ਾ ਮਿਲੀ ਸੀ, ਪਰ ਸੋਲਾਂ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਕੇਂਦਰ ਤੇ ਪੰਜਾਬ ਸਰਕਾਰ ਤੋਂ ਉਹਨਾਂ ਦੇ ਪੁੱਤਰ ਨੂੰ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਹੈ। ਤਾਂ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਸਤਲੁਜ ਦੇ ਪਾਣੀ ਦੇ ਤੇਜ਼ ਬਹਾਅ ਦੇ ਵਿੱਚ ਬਹਿ ਕੇ ਇਹ ਜੋ ਨੌਜਵਾਨ ਹੈ ਪਾਕਿਸਤਾਨ ਵਿੱਚ ਚਲਾ ਗਿਆ ਸੀ, ਤਾਂ ਸੋਲਾਂ ਮਹੀਨੇ ਤੋਂ ਲਖਪਤ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਨੂੰ ਹਾਲੇ ਵੀ ਰਿਹਾ ਨਹੀਂ ਕੀਤਾ ਗਿਆ ਤੇ ਪਰਿਵਾਰ ਦੇ ਵੱਲੋਂ ਜੋ ਪੁੱਤਰ ਨੂੰ ਵਾਪਸ ਲਿਆਉਣ ਦੀ ਮੰਗ ਅਪੀਲ ਕੀਤੀ ਜਾ ਰਹੀ ਹੈ।
ਪ੍ਰੀਤ ਕਿੱਥੇ ਗਿਆ ਜੀ?
ਉਹ ਪਾਕਿਸਤਾਨ ਦੇ ਵਿੱਚ ਹੀ ਇਸ ਟਾਈਮ। ਉਹ ਉਹ ਸਰਕੰਡਾ ਵੱਢਣ ਗਿਆ ਸੀ ਦਰਿਆ ਤੋਂ ਤੇ ਤੇਜ਼ ਪਾਣੀ ਦਾ ਵਹਾਅ ਹੈਗਾ ਸੀ, ਉਹਨੂੰ ਤਰਨ ਦਾ ਵੱਲ ਨਹੀਂ ਆਉਂਦਾ ਸੀ ਤੇ ਪਾਣੀ ਜ਼ੋਰ ਦਾ ਸੀ ਤੇ ਉਹ ਲੈ ਗਿਆ ਉੱਧਰ ਪਾਕਿਸਤਾਨ ਗਿਆ ਚਲਾ।
ਕਿਵੇਂ ਗਿਆ ਪਾਕਿਸਤਾਨ? ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਪਾਕਿਸਤਾਨ ਦੇ?
ਉਹ ਸਾਨੂੰ ਬਾਅਦ ਰੇਂਜਰਾਂ ਨੇ ਜਦੋਂ ਫੜਿਆ ਗਿਆ, ਬਾਅਦ 'ਚ ਰੇਂਜਰਾਂ ਨੇ ਢਾਈਆਂ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਫੋਨ ਕੀਤਾ।
ਢਾਈ ਤਿੰਨ ਮਹੀਨੇ ਤੁਸੀਂ ਕਿਵੇਂ ਫਿਰ ਪਤਾ, ਤੁਸੀਂ ਪੁਲਿਸ ਨੂੰ ਜਾਂ ਕਿਸੇ ਨੂੰ ਦਰਖਾਸਤ ਨਹੀਂ ਦਿੱਤੀ?
ਹਾਂ ਹਾਂ, ਦਰਖਾਸਤ ਵੀ ਦਿੱਤੀ, ਸਾਰੇ ਭੈਣਾਂ ਭਰਾਵਾਂ ਵਿੱਚ ਵੀ ਵੇਖਿਆ, ਪੁਲਿਸ ਨੇ ਦਿੱਤੀ ਦਰਖਾਸਤ ਦੀ, ਬੀ ਐਸ ਐਫ ਦੇ ਵੀ ਗਏ ਆ ਚੌਂਕੀਆਂ ਵਿੱਚ, ਉਹਨਾਂ ਨੇ ਜਾ ਕੇ ਸਾਰੀ ਨੌਲੇਜ 'ਚ ਲਿਆਂਦੀ ਗੱਲ।
ਤਾਂ ਕਿੰਨਾ ਸਮਾਂ ਹੋ ਗਿਆ ਜਿਹੜਾ ਹਰਪ੍ਰੀਤ ਹੈ ਉੱਥੇ?
ਅੱਜ ਸੋਲਾਂ ਮਹੀਨੇ ਹੋ ਗਏ। ਸਾਡੀ ਮੰਗ ਹੈ ਵੀ ਸਾਡਾ ਬੱਚਾ ਵਾਪਸ ਲਿਆਂਦਾ ਜਾਵੇ, ਉਹਦੇ ਪਰਿਵਾਰ ਵਿੱਚ ਜਾਵੇ।
ਮੇਰਾ ਬੇਟਾ ਪਾਕਿਸਤਾਨ ਗਿਆ।
ਕਿਵੇਂ ਚਲਾ ਗਿਆ ਪਾਕਿਸਤਾਨ?
ਬੇਟੇ ਸਰਕੰਡਾ ਵੱਢਣ ਗਿਆ ਸੀ, ਘਰ ਵਾਪਸ ਨਹੀਂ ਆਇਆ, ਉੱਥੇ ਪਾਣੀ 'ਚ ਰੁੜ ਕੇ ਚਲਾ ਗਿਆ।
ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਪਾਕਿਸਤਾਨ ਗਿਆ?
ਬੇਟੇ ਸਾਨੂੰ ਉੱਧਰੋਂ ਰੇਂਜਰਾਂ ਦਾ ਫੋਨ ਆਇਆ ਸੀ। ਬੇਟੇ ਬਹੁਤ ਪਰੇਸ਼ਾਨ ਰਹਿੰਦੇ ਬੱਚੇ ਤੋਂ ਬਿਨਾਂ। ਬੇਟੇ ਮੇਰੀ ਨੂੰਹ ਰਾਣੀ ਹੈ, ਮੇਰੇ ਪੋਤੇ ਹੈ, ਮੇਰਾ ਪੋਤਾ ਹੈ। ਬੇਟੇ ਮੈਨੂੰ ਉਹਨਾਂ ਦਾ ਬਹੁਤ ਦੁੱਖ ਹੈ। ਬੇਟੇ ਮੈਂ ਉਹਦੇ ਪੁੱਤ ਤੋਂ ਬਿਨਾਂ ਮਾਵਾਂ ਦਾ ਜੀ ਨਹੀਂ ਲੱਗਦਾ, ਪਰ ਮੈਨੂੰ ਘਰ ਚੰਗਾ ਨਹੀਂ ਲੱਗਦਾ। ਵਾਪਸ ਭੇਜਿਆ ਜਾਵੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
Harpreet Pakistan ਸਰਕੰਡਾ ਵੱਢਣ ਗਿਆ ਸੀ। ਉੱਥੋਂ ਪਾਣੀ ਦੇ ਤੇਜ਼ ਜ਼ਿਆਦਾ ਹੋਣ ਦੇ ਕਾਰਨ ਉਹ ਉਸ ਨੂੰ ਤਰਨ ਦਾ ਵੱਲ ਨਹੀਂ ਸੀ, ਉਹ ਪਾਣੀ ਦੇ ਵਹਾਅ ਨਾਲ ਪਾਕਿਸਤਾਨ ਗਏ ਚਲੇ।
ਪਾਕਿਸਤਾਨ ਰੇਂਜਰ ਕਹਿ ਰਿਹਾ ਕਿ ਵੀ ਤਸਕਰੀ ਕਰਨ ਆਇਆ ਸੀਗਾ। ਕਿਵੇਂ ਪਿੰਡ ਵਿੱਚ ਉਹ- ਉਹਦਾ ਕਿਵੇਂ ਜਿਹਾ ਚਾਲ ਚੱਲਣ ਸੀ?
ਬਹੁਤ ਵਧੀਆ ਚਾਲ ਚੱਲਣੇ, ਬਹੁਤ ਰਿਕਾਰਡ ਬਹੁਤ ਵਧੀਆ ਜੀ। ਉਹ ਸਹੀ ਬੰਦੇ, ਮਿਹਨਤੀ ਬੰਦੇ ਸੀ।
ਕੋਈ ਉਸ ਤੋਂ ਪਹਿਲਾਂ ਉਸਦੀ ਕੰਪਲੇਂਟ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ ਆਈ ਸੀ, ਕੋਈ ਨਹੀਂ ਚੱਕਰ ਕੰਪਲੇਂਟ ਕੋਈ ਨਹੀਂ ਆਈ ਸੀ।
ਤਾਂ ਕਿੰਨਾ ਸਮਾਂ ਹੋ ਗਿਆ ਹਰਪ੍ਰੀਤ ਨੂੰ ਜਿਹੜਾ?
ਲਗਭਗ ਸੋਲਾਂ ਮਹੀਨੇ ਹੋ ਗਏ ਹਰਪ੍ਰੀਤ ਨੂੰ ਗਏ ਨੂੰ।
ਸੋਲਾਂ ਮਹੀਨੇ ਸਮਾਂ, ਹੁਣ ਕੋਈ ਮੰਗ ਕੀ ਕਰਦੇ ਸਰ?
ਅਸੀਂ ਮੰਗ ਇਹ ਕਰਨੇ ਉਹ ਆਪਦਾ ਘਰ ਪਰਿਵਾਰ ਵਿੱਚ ਆ ਜੇ ਸੁੱਖ ਸ਼ਾਂਤੀ ਨਾਲ।